Veerpal, ਸੇਵਕ ਦਾ ਫੋਨ ਨਹੀਂ ਆਇਆ?
ਭੂਆ ਚੱਕਦਾ ਨਹੀਂ ਉਹ ਫੋਨ, ਉਹ ਨਾ ਥਾਣੇ 'ਚ ਬੈਠਾ ਗਾ।
ਜਵਾਕ ਨੂੰ ਦੋ ਤਿੰਨ ਦਿਨ ਹੋ ਗਏ ਗੇੜੇ ਮਾਰਦੇ ਨੂੰ, ਜੇ ਨਿਬੜ ਜੇ ਤਾਂ ਵਧੀਆ ਗਾ।
ਕੋਈ ਨਹੀਂ ਭੂਆ, ਟੈਨਸ਼ਨ ਨਾ ਲੈ, ਨਾਲੇ ਉਹ ਚਾਚੇ ਨੂੰ ਸਰਪੰਚ ਨੂੰ ਲੈ ਕੇ ਗਿਆ ਗਾ ਨਾਲ।
ਟੈਂ ਟੈਨਸ਼ਨ ਤਾਂ ਹੋਈ ਜਾਂਦੀ ਆ ਨਾ ਵੀ ਹਜੇ ਤੱਕ ਘਰੇ ਨਹੀਂ ਆਇਆ, ਆਥਣ ਹੋਣ ਵਾਲਾ ਹੋ ਗਿਆ, ਸਵੇਰ ਦਾ ਗਿਆ ਜਵਾਕ।
ਕੋਈ ਗੱਲ ਨਹੀਂ, ਨਿਬੜ ਜੂਗਾ। ਐਂ ਤਾਂ ਭੂਆ ਹੁੰਦਾ ਹੀ ਆ, ਮੈਨੂੰ ਵੀ ਟੈਨਸ਼ਨ ਆ, ਨਾਲੇ ਐਂ ਲੱਗੀ ਜਾਂਦਾ ਵੀ ਜ਼ਿਆਦਾ ਹੀ ਨਾ ਸੱਟ ਹੋਵੇ। ਇਹ ਤਾਂ ਸਮਾਂ ਚੱਜ ਨਾਲ ਗੱਲ ਵੀ ਨਹੀਂ ਦੱਸਦਾ, ਕਹਿੰਦਾ ਮੈਨੂੰ ਉਹ ਹਾਦਸਾ ਯਾਦ ਆ ਜਾਂਦਾ, ਮੇਰੇ ਤੋਂ ਨਾ ਪੁੱਛ ਕੋਈ ਗੱਲ।
ਹੋਰ। ਚੱਲ ਕੋਈ ਨਾ, ਹੁਣ ਪੈਸੇ ਦੇ ਕੇ ਨਿਬੜ ਤਾਂ ਜਾਊਗਾ। ਉਹਨੂੰ ਕਹੀ ਤੂੰ ਵੀ ਨਾ ਕਦੇ ਬਾਹਲੀ ਟੈਨਸ਼ਨ ਲੈ ਐਵੇਂ, ਐਵੇਂ ਆਪਦੇ ਦਿਮਾਗ ਤੇ ਬੋਝ ਪਾ ਲੂਗਾ।
ਟੈਨਸ਼ਨ ਤਾਂ ਭੂਆ ਆਪਣੇ ਆਪ ਆਉਂਦੀ ਆ, ਲੈਂਦਾ ਤਾਂ ਕੌਣ ਹੁੰਦਾ ਗਾ।
ਫੇਰ ਵੀ ਹੁਣ ਇੰਨੀ ਤਾਂ ਨਹੀਂ ਲੈਣੀ, ਫਿਰ ਆਪਦੇ ਉਹਦੇ ਉੱਤੇ ਲੱਗਣ ਨੂੰ ਥਾਂ ਹੋ ਜਾਊਗਾ, ਪਹਿਲਾਂ ਮੇਰੇ ਤੇ ਇੰਨੇ ਲੱਗ ਗਏ।
ਹਾਂ ਸੱਚ, ਉਹ ਤਾਂ ਠੀਕ ਆ, ਤੁਸੀਂ ਮੈਨੂੰ ਦੱਸੋ ਦਵਾਈ ਦਵੂਈ ਟਾਈਮ ਸਿਰ ਲਈ ਜਾਂਦੇ ਹੋ?
ਦਵਾਈ ਤਾਂ ਲਈ ਜਾਂਦੀ ਆ ਵੀਰਪਾਲ ਮੈਂ।
ਮੈਂ ਤਾਂ ਨਾ ਆਹ ਕੰਮ ਜਿਹੇ 'ਚ ਉਲਝ ਗਈ, ਐਡਾ ਵੱਡਾ ਹਾਦਸਾ ਹੋ ਗਿਆ, ਮੇਰਾ ਤਾਂ ਦਿਮਾਗ ਹੀ ਨਹੀਂ ਕੰਮ ਕਰਦਾ, ਮੈਨੂੰ ਤਾਂ ਖੁਦ ਨੂੰ ਟੈਨਸ਼ਨ ਲੱਗੀ ਪਈ ਆ ਵੀ ਪਤਾ ਨਹੀਂ ਕੀ ਬਣੂਗਾ, ਨਿਬੜ ਜੇ ਤਾਂ ਚੰਗਾ।
ਚੱਲ ਕੋਈ ਗੱਲ ਨਹੀਂ, ਨਿਬੜ ਜੂਗਾ, ਬਾਹਲੀ ਟੈਨਸ਼ਨ ਤੂੰ ਵੀ ਨਾ ਲੈ, ਨਾ ਉਹ ਸਮਝਾਈ ਸਮਾਂ।
ਨਾਲੇ ਭੂਆ ਉਹਨੂੰ ਤਾਂ ਸਮਝਾ ਦੂੰਗੀ, ਪਤਾ ਨਹੀਂ ਕਿਉਂ ਆਪਣੇ ਤੇ ਤਾਂ ਨਵੀਂ ਤੋਂ ਨਵੀਂ ਮੁਸੀਬਤ ਪਈ ਜਾਂਦੀ ਆ। ਆ ਮੈਨੂੰ ਲੱਗਦਾ ਨਾ ਆਪਣੇ ਘਰ ਦੀਆਂ ਤਾਂ ਬਰਕਤਾਂ ਹੀ ਰੁੱਸ ਗਈਆਂ ਆਪਣੇ ਨਾਲ।
ਉਹੀ ਤਾਂ ਹੈ, ਉਹੀ ਗੱਲ, ਗਰੋਹ ਡਿੱਗੀ ਰਹਿੰਦਾ ਆਪਣੇ ਘਰੇ ਤਾਂ।
ਸਹੀ ਗੱਲ ਆ ਭੂਆ, ਟੈਨਸ਼ਨ ਤਾਂ ਉਹ ਤੇਰੀ ਲਈ ਜਾਂਦਾ ਸੀਗਾ ਵੀ ਚੱਲ ਪੈਸੇ ਵੀ ਲਾ ਦਾਂਗੇ, ਵਧੀਆ ਇਲਾਜ ਕਰਾ ਦਾਂਗੇ, ਕੋਈ ਗੱਲ ਨਹੀਂ, ਪਰ ਆਹ ਕੀ ਪਤਾ ਸੀਗਾ ਵੀ ਇੱਧਰ ਲੱਗ ਜਾਣਗੇ।
ਖਬਰਾਂ ਹਜੇ ਆਪਣੇ ਕਿੰਨਾ ਕੁ ਕਰਜ਼ਾ ਦੇਣਾ ਹਜੇ ਲੋਕਾਂ ਦਾ, ਜਿਹੜਾ ਉਹੀ ਗੱਲ ਪੈਸੇ ਲੱਗੀ ਜਾਂਦੇ ਆ, ਲੱਗੀ ਹੋਈ ਜਾਂਦੇ ਆ।
ਉਹੀ ਤਾਂ ਗੱਲ ਆ ਭੂਆ, ਆਹ ਨਾਲੇ ਕਾਸ਼ ਨੇ ਜਾਣਾ ਸੀਗਾ, ਪਾਰਟੀ ਸੀ ਉਹਦੇ ਸਕੂਲ 'ਚ, ਸਾਰਾ ਕੁਛ ਜਵਾਕ ਦਾ ਵਿੱਚ ਹੀ ਰਹਿ ਗਿਆ। ਪਤਾ ਅੱਜ ਵੀ ਮੈਨੂੰ ਕਹੀ ਜਾਂਦਾ ਸੀਗਾ, ਕਹਿੰਦਾ ਭੈਣੇ ਮੈਨੂੰ ਲਿਆ ਤੇ ਕੱਪੜੇ, ਹੁਣ ਉਹਨੂੰ ਮੈਂ ਕੀ ਦੱਸਾਂ, ਆਹ ਗੱਲ ਤਾਂ ਮੈਂ ਜਵਾਕ ਨੂੰ ਦੱਸ ਵੀ ਨਹੀਂ ਸਕਦੀ। ਉਹਨੂੰ ਮੈਂ ਐਂ ਕਹਿ ਕੇ ਆ ਗਈ, ਮੈਂ ਕਿਹਾ ਚਲ ਕੋਈ ਨਹੀਂ, ਮੈਂ ਤੈਨੂੰ ਫੇਰ ਦੱਸਦੀ ਹਾਂ।
ਚੱਲ ਕੋਈ ਨਾ, ਉਹਨੂੰ ਤਾਂ ਦੱਸੀ ਵੀ ਨਾ ਜਵਾਕ ਨੂੰ ਐਵੇਂ, ਇਹੋ ਜਿਹੀ ਗੱਲ ਜਵਾਕਾਂ ਕੋਲੇ ਨਹੀਂ ਕਰੀਦੀ ਹੁੰਦੀ ਗੀ।
ਹਾਂ ਭੂਆ ਸਹੀ ਗੱਲ ਆ, ਆਹ ਦਿਲ ਤਾਂ ਆਪਦਾ ਡਰਿਆ ਪਿਆ, ਜਵਾਕ ਤਾਂ ਜ਼ਿਆਦਾ ਹੀ ਟੈਨਸ਼ਨ ਲੈ ਜੂਗਾ।
ਚੱਲ ਤੂੰ ਦੁਬਾਰੇ ਦੇਖ ਲੈ ਫੋਨ ਲਾ ਕੇ ਉਹਨੂੰ।
ਚੱਕਦਾ ਨਹੀਂ ਭੂਆ, ਐਵੇਂ ਆ ਕੇ ਨਾ ਗੁੱਸੇ 'ਚ ਮੈਨੂੰ ਬੋਲੂਗਾ, ਕਹੂਗਾ ਮਗਰ ਫੋਨ ਤੇ ਫੋਨ ਲਾਈ ਜਾਂਦੀ ਆ।
ਚੱਲ ਫਿਰ ਹਾਂ ਦੇਖ ਲੈ, ਫਿਰ ਦੇਖ ਲੈ ਹਜੇ ਅੱਧਾ ਘੰਟਾ ਹੋਰ, ਨਹੀਂ ਫਿਰ ਦੁਬਾਰੇ ਦੇਖ ਲਈ ਲਾ ਕੇ ਫੋਨ।
ਹਾਂ ਲਾ ਲੂੰਗੀ, ਕੋਈ ਨਹੀਂ ਭੂਆ, ਤੂੰ ਨਾ ਟੈਨਸ਼ਨ ਲੈ, ਐਵੇਂ ਬਾਹਲੀ ਬਿਮਾਰ ਹੋ ਜਾਏਗੀ, ਹੁਣ ਤਾਂ ਘਰੇ ਵੀ ਹੈ ਨਹੀਂ ਕੋਈ ਵੀ ਜਿਹੜਾ ਤੈਨੂੰ ਲੈ ਜਾਊਗਾ, ਠੀਕ ਆ? ਮੈਂ ਕਰਦੀ ਆ ਕੋਈ ਸਬਜ਼ੀ ਭਾਜੀ ਦਾ।
ਹੁਣ ਹੁਣ ਤਾਂ ਹੀ ਆ ਬਸ ਕਰਾਂ ਜਵਾਕ ਘਰੇ ਆ ਜਾਏ, ਚੱਲ ਪੈਸੇ ਦੇਖੀ ਜਾਵੇ, ਜਿਹੜੇ ਲੱਗਣੇ ਸੀ ਉਹ ਤਾਂ ਲੱਗ ਕੇ ਰਹਿਣਗੇ ਹੁਣ।
ਕੋਈ ਨਹੀਂ, ਉਹ ਤਾਂ ਭੂਆ ਚਾਚਾ ਗਿਆ ਹੀ ਆ, ਤੈਨੂੰ ਪਤਾ ਨਾਲੇ ਜਿੱਥੇ ਆਪਣੇ ਨਾਲ ਚਾਚਾ ਖੜ ਜੇ ਉੱਥੇ ਕੋਈ ਵੀ ਕੰਮ ਨਾ ਵਿਚਰਦਾ ਨਹੀਂ ਹੈਗਾ, ਸਬਰ ਦਾ ਹੀ ਆ। ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਹੋ ਜਾਊਗਾ, ਵਾਹਿਗੁਰੂ ਮੂਹਰੇ ਅਰਦਾਸ ਕਰ।
ਇਹ ਤਾਂ ਕਰੀ ਹੋਈ ਜਾਂਦੇ ਆ ਉਹਦੇ ਵੀ।
ਚੰਗਾ ਭੂਆ, ਚੱਲ ਮੈਂ ਵੀ ਸਬਜ਼ੀ ਸੁਬਜ਼ੀ ਬਣਾ ਲਾਂ।
ਹੋਰ ਬਣਾ ਲਾ ਟਾਈਮ ਨਾਲ, ਉਹ ਵੀ ਫਿਰ ਆ ਕੇ ਖਾ ਲੂਗਾ ਜਵਾਕ।
ਪੁੱਛਾਂ ਲਾ ਕੇ ਵੀ ਕੀ ਨਿਬੜਿਆ।
ਸਵੇਰ ਦੀ ਫੋਨ 'ਤੇ ਫੋਨ ਲਾਈ ਜਾਂਦੀ ਹਾਂ, ਨਾ ਚੱਕਦਾ। ਪਤਾ ਨਹੀਂ ਕੀ ਬਣਿਆ ਹੋਊਗਾ, ਅਗਲਿਆਂ ਨੇ ਪਤਾ ਨਹੀਂ ਕਿੱਡਾ ਕੁ ਮੂੰਹ ਕੱਢਿਆ ਹੋਊਗਾ ਵੀ ਇੰਨੇ ਪੈਸੇ ਚਾਹੀਦੇ ਆ। ਚੱਲ ਕੋਈ ਨਹੀਂ, ਪੈਸੇ ਤਾਂ ਦਿੱਤੇ ਜਾਣਗੇ, ਬਸ ਕੋਈ ਕਾਰਵਾਈ ਨਾ ਕਰਨ।
ਦੀਦੀ, ਤੁਹਾਨੂੰ ਕੀ ਹੋ ਗਿਆ? ਤੁਹਾਨੂੰ ਟੈਨਸ਼ਨ ਜੀ ਕਾਹਤੋਂ ਇੰਨੀ?
ਨਹੀਂ ਕਾਸ਼, ਕੋਈ ਗੱਲ ਨਹੀਂ ਹੋਈ।
ਨਹੀਂ ਦੀਦੀ, ਟੈਨਸ਼ਨ ਹੈ ਤਾਂ ਮੈਨੂੰ ਦੱਸ ਦਿਓ।
ਲੈ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ, ਪਾਗਲ ਆ ਤੂੰ? ਕੋਈ ਟੈਨਸ਼ਨ ਨਹੀਂ ਹੈਗੀ। ਤੂੰ ਨਾ ਪੜ੍ਹ ਲੈ, ਚਾਹ ਪਾਣੀ ਪੀ ਲਿਆ ਸੀ ਟਾਈਮ ਸਿਰ?
ਹਾਂ ਦੀਦੀ, ਤੁਸੀਂ ਮੈਨੂੰ ਮੈਨੂੰ ਛੁੱਟੀ ਕਾਹਤੋਂ ਸਕੂਲ ਦੀ ਕਰਵਾਤੀ?
ਟੈਨਸ਼ਨ
ਦੀ ਮੇਰਾ ਮਸਾਂ ਉਹ ਆਇਆ ਸੀਗਾ ਫੰਕਸ਼ਨ।
ਕਾਸ਼, ਪਤਾ ਕੀ ਆ, ਮਜਬੂਰੀ ਸੀਗੀ। ਕੋਈ ਗੱਲ ਨਹੀਂ, ਜਦੋਂ ਅਗਲੀ ਵਾਰ ਫੰਕਸ਼ਨ ਹੋਏ ਨਾ, ਜਿਹੇ ਜਿਹੇ ਕੱਪੜੇ ਕਹੇਂਗਾ ਉਹੇ ਜਿਹੇ ਲੈ ਕੇ ਦੇ ਦਾਂਗੇ।
ਠੀਕ ਹੈ ਜੀ, ਮੈਨੂੰ ਹੁਣ ਅਗਲੀ ਵਾਰ ਮੈਨੂੰ ਪੱਕਾ ਦਵਾ ਦਿਓ।
ਹਾਂ ਹਾਂ, ਪੱਕਾ ਦਵਾ ਦਾਂਗੇ।
ਠੀਕ ਹੈ ਜੀ।
ਵਿਚਾਰੇ ਜਵਾਕ ਦੇ ਵੀ ਨੀ ਸ਼ੌਂਕ ਪੂਰੇ ਹੁੰਦੇ। ਮੈਨੂੰ ਤਾਂ ਐਂ ਸੀਗਾ ਵੀ ਚੱਲ ਸ਼ੁਰੂ ਤੋਂ ਸਾਨੂੰ ਮਾਂ ਪਿਓ ਦਾ ਤਾਂ ਪਿਆਰ ਨਹੀਂ ਮਿਲਿਆ, ਵੀ ਆਪਦੇ ਭਰਾ ਦੇ ਤਾਂ ਚੱਲ ਮੈਂ ਸ਼ੌਂਕ ਪੂਰੇ ਕਰੂੰਗੀ। ਪਹਿਲਾਂ ਤਾਂ ਭੂਆ ਕੰਜੂਸੀ ਕਰੀ ਜਾਂਦੀ ਰਹਿੰਦੀ ਸੀਗੀ, ਹੁਣ ਆਹ ਮੁਸੀਬਤਾਂ ਪੈਣ ਲੱਗ ਗਈਆਂ। ਵਿਚਾਰੇ ਦੇ ਇਹਦੇ ਵੀ ਨੀ ਸ਼ੌਂਕ ਪੂਰੇ ਹੁੰਦੇ। ਨਾ ਉੱਧਰ ਇੰਨਾ ਪੈਸਾ ਲੱਗਦਾ, ਤਾਂ ਵਧੀਆ ਜਵਾਕ ਨੂੰ ਕੱਪੜੇ ਤਾਂ ਲਿਆ ਦਿੰਦੇ। ਪਤਾ ਨਹੀਂ ਕੀ ਕਰਮਾਂ ਦਾ, ਮਾੜੇ ਦਿਨ ਚੱਲੀ ਜਾਂਦੇ ਸਾਡੇ ਵੀ।
ਮੈਂ ਪੌਣੇ ਪੰਜ ਹੋ ਗਏ, ਹਜੇ ਨਹੀਂ ਆਇਆ ਜਵਾਕ, ਸਵੇਰ ਦਾ ਗਿਆ ਗਾ। ਲੈ ਆ ਆ ਗਿਆ ਸੇਵਕ ਤਾਂ।
ਹਾਂ ਭੂਆ।
ਬਹਿ ਜਾ। ਕੀ ਬਣਿਆ ਸੇਵਕਾ, ਹੁਣ ਨਿਬੜਿਆ ਉਧਰੋਂ ਕੁਛ?
ਨਾ ਭੂਆ, ਨਿਬੜਨਾ ਕੀ ਹੈ, ਉਹ ਤਾਂ ਪੈਸੇ ਬਾਹਲੇ ਮੰਗਦੇ, ਲੱਖ ਰੁਪਇਆ ਮੰਗਦੇ ਆ।
ਹਾਏ ਮੈਂ ਮਰ ਜਾ, ਲੱਖ ਰੁਪਈਆ!
ਹਾਂ।
ਲੱਖ ਰੁਪਈਆ ਤਾਂ ਆਪਣੇ ਸਾਲ ਦੀ ਕਮਾਈ ਦਾ ਕੋਈ ਉਹ ਨਹੀਂ ਹੁੰਦਾ ਹੈਗਾ ਗਾ।
ਉਹ ਆ ਨਾ, ਹਜੇ ਤਾਂ ਬੰਦੇ ਦੀ ਜਾਨ ਬਚ ਗਈ, ਇਕੱਲੀ ਲੱਤ ਟੁੱਟ ਕੇ ਖਹਿੜਾ ਰਹਿ ਗਿਆ।
ਮੈਂ ਸਰਪੰਚ ਨੂੰ ਲੈ ਕੇ ਗਿਆ ਸੀ, ਉਹਨੇ ਕੋਈ ਬਾਤ ਘੱਟ ਕਰਵਾਈ ਨਹੀਂ ਹੈਗੀ।
ਸਰਪੰਚ ਨੇ ਤਾਂ ਵਿਚਾਰੇ ਨੇ ਸਾਰਾ ਜ਼ੋਰ ਲਾਤਾ, ਸਾਰੇ ਪੁਲਿਸ ਵਾਲਿਆਂ ਨੂੰ ਕਹਿ ਤਾ ਉਹਨੇ। ਉਹਦਾ ਹੋ ਜੂ ਖਰਾ ਜੇ ਬੰਦਾ ਤਾਂ ਐਂ ਆ ਵੀ ਸੱਠ ਸੱਤਰ ਤੋਂ ਤਾਂ ਘੱਟ ਖਹਿੜਾ ਫਿਰ ਵੀ ਨਹੀਂ ਛੁੱਟਦਾ।
ਫਿਰ ਵੀ ਮੈਨੂੰ ਤਾਂ ਐਂ ਸੀ ਜੇ ਦਸ ਵੀਹ ਹਜ਼ਾਰ 'ਚ ਨਿਬੜ ਜਾਂਦਾ ਤਾਂ ਵਧੀਆ ਸੀ, ਸੱਠ ਸੱਤਰ ਹਜ਼ਾਰ ਤਾਂ ਬਾਹਲਾ ਗਾ। ਮੈਂ ਤਾਂ ਉਹੀ ਗੱਲ ਨਾ, ਮੈਂ ਤਾਂ ਆਪਦੇ ਆਪਰੇਸ਼ਨ ਦਾ ਵੀ ਐਂ ਸੋਚਦੀ ਸੀ ਵੀ ਚੱਲ ਕੀ ਕਰਵਾਉਣਾ ਗਾ, ਹੁਣ ਐਂ ਕੀ ਪਤਾ ਸੀ ਵੀ ਆਹ ਇੱਧਰ ਨੂੰ ਖਾਮ ਖਾਈ ਪੈਸੇ ਲੱਗ ਜਾਣਗੇ।
ਕੋਈ ਨਹੀਂ ਭੂਆ, ਐਂ ਹੁਣ ਤੇਰਾ ਆਪਰੇਸ਼ਨ ਤਾਂ ਕਰਾਵਾਂਗੇ ਹੀ। ਉਹ ਤਾਂ ਐਂ ਚਾਚਾ ਕਹਿੰਦਾ ਸੀਗਾ, ਸਰਪੰਚ ਕਹਿੰਦਾ ਪੈਸੇ ਘੱਟ ਕਰਾ ਦੂੰਗਾ।
ਨਾ ਬਈ, ਮੈਂ ਨਹੀਂ ਆਪਰੇਸ਼ਨ ਕਰਾਉਂਦੀ ਹੈਗੀ, ਕੇਰਾਂ ਤੁਸੀਂ ਬਾਅਦ ਘੱਟ ਕਰਕੇ ਕੇਰਾਂ ਉੱਧਰ ਨਿਬੇੜੋ।
ਕੋਈ ਨਹੀਂ, ਉੱਧਰ ਨਿਬੇੜਦੇ ਆਂਗੇ, ਸਾਰਾ ਜ਼ੋਰ ਲਾ ਕੇ। ਇੱਕ ਤਾਂ ਰੱਬ ਮੀਂਹ ਨਹੀਂ ਪਾਉਣੋਂ ਹਟਦਾ।
ਉਹੀ ਤਾਂ ਗੱਲ ਆ, ਜੇ ਰੱਬ ਹੁਣ ਮੀਂਹ ਪਾਉਣੋਂ ਹਟੇ ਤਾਂ ਹੀ ਹੈਗਾ। ਉੱਧਰੋਂ veerpal ਬਿਮਾਰ ਹੋਈ ਪਈ ਹੈਗੀ। ਉਹ ਨਹੀਂ ਬਸ ਬਈ ਕਿਸੇ ਗੱਲ ਦਾ ਉਹ ਵਹਿਮ ਹੀ ਨਹੀਂ ਕਰਦੀ ਹੈਗੀ।
ਕਿਉਂ, ਉਹਨੂੰ ਕੀ ਹੋ ਗਿਆ?
ਮੰਗਲਵਾਰ ਨੂੰ ਸਿਰ ਨਹਾ ਕੇ ਬਹਿ ਜਾਂਦੀ ਆ, ਕਦੇ ਵੀਰਵਾਰ ਨੂੰ ਨਹਾ ਲੈਂਦੀ ਆ। ਅੱਗੇ ਸਿਆਣਿਆਂ ਨੇ ਕਾਢਾਂ ਕੱਢੀਆਂ ਹੋਈਆਂ ਸੀਗੀਆਂ, ਉਹ ਗੱਲਾਂ ਤਾਂ ਹੁਣ ਇਹ ਸੋਚਦੀ ਨਹੀਂ ਹੈਗੀ।
ਇਹ ਤਾਂ ਫਿਰ ਵਹਿਮ ਹੀ ਹੁੰਦੇ ਆ ਭੂਆ।
ਵਹਿਮ ਤਾਂ ਕਾਹਨੂੰ ਆ ਭਾਈ, ਅੱਗੇ ਸਿਆਣੇ ਵਿਚਾਰ ਕਰਦੇ ਹੁੰਦੇ ਸੀਗੇ, ਹੁਣ ਦੇ ਤਾਂ ਕੋਈ ਵਿਚਾਰ ਹੀ ਨਹੀਂ ਕਰਦਾ ਹੈਗਾ।
ਮੀਂਹ ਕਣੀ 'ਚ ਫਿਰਦੀ ਰਹੀ ਹੋਊਗੀ, ਤਾਂ ਕਰਕੇ ਹੋ ਗਿਆ ਚੱਲ।
ਹਾਂ, ਉਹ ਤਾਂ ਇਹ ਗੱਲ ਵੀ ਹੈਗੀ ਆ, ਮੀਂਹ ਕਣੀ 'ਚ ਕੱਪੜਾ ਲੀੜਾ ਕਦੇ ਲਾ ਲਿਆ ਕਦੇ ਪਾ ਲਿਆ। ਰੱਬ ਕਿਹੜਾ ਹਟਦਾ, ਚਾਰ ਪੰਜ ਦਿਨ ਹੋ ਗਏ, ਸਾਰੇ ਪਿੰਡੋਂ ਪਿੰਡ ਮੀਂਹ ਮੀਂਹ ਕਰ ਰੱਖਿਆ, ਸਾਰੇ ਨਹਿਰ ਹੀ ਬਣਾ ਰੱਖੀ ਆ ਪਿੰਡਾਂ 'ਚ ਤਾਂ।
ਹਾਂ, ਚੱਲ ਕਿੱਥੇ ਆ ਉਹ? ਮੈਂ ਜਾਂਦਾ ਉਹਦੇ ਕੋਲ।
ਉੱਥੇ ਹੀ ਬੈਠੀ ਹੋਣੀ ਆ ਬਾਹਰ, ਉੱਧਰ ਜਾ ਕੇ ਦੇਖ ਲੈ ਭਾਈ ਕੀ ਕਰੀ ਜਾਂਦੀ ਆ। ਹੁਣ ਕੀ ਕਰੇ ਜਵਾਕ, ਇਹ ਵੀ ਟੈਨਸ਼ਨ 'ਚ ਪੈ ਰਿਹਾ, ਬਸ ਇੱਕੋ ਤਲੇ ਮਨੋਂ ਮੈਨੂੰ ਕਹੀ ਜਾਂਦਾ ਗਾ। ਹੁਣ ਮੂੰਹ ਤੋਂ ਤਾਂ ਇਹਦੇ ਸਾਫ਼ ਪਤਾ ਲੱਗਦਾ ਗਾ ਵੀ ਸੱਠ ਸੱਤਰ ਹਜ਼ਾਰ ਰੁਪਈਆ ਕਿਹੜਾ ਦੇਣਾ ਸੌਖਾ ਐਵੇਂ ਖਾਮਖਾ। ਕੀ ਕਰੇ ਜਵਾਕ, ਚੱਲ ਦੇਖੀ ਜਾਊ। ਹੁਣ ਤਾਂ ਜੇ ਸਰਪੰਚ ਆਊਗਾ ਤਾਂ ਉਹਦੇ ਨਾਲ ਕਰੂੰਗੀ ਗੱਲ ਵੀ ਭਾਈ ਦਸ ਪੰਦਰਾਂ ਹਜ਼ਾਰ 'ਚ ਨਿਬੇੜ ਦੇ, ਵੱਧੋ ਵੱਧ ਤੀਹ ਹਜ਼ਾਰ 'ਚ ਨਿਬੇੜ ਦੇ, ਵੀ ਇੰਨੇ ਪੈਸੇ ਤਾਂ ਦੇਣੇ ਤਾਂ ਆਪ ਨੂੰ ਵੀ ਔਖੇ ਲੱਗਦੇ ਹੈਗੇ।
ਹੈਲੋ। ਹਾਂ ਬੰਸੇ, ਕੀ ਹਾਲ ਹੈ? ਤੇ ਉਹ ਮੈਂ ਨਾ ਉਹਨਾਂ ਦੇ ਜਾਂਦਾ ਸੀਗਾ ਸੇਵਕ ਕੇ ਘਰੇ। ਹਾਂ ਹਾਂ, ਮੇਰੀ ਹੋ ਗਈ ਸੀ ਗੱਲ ਫੋਨ ਤੇ, ਮੈਂ ਘਰੇ ਜਾਂਦਾ ਉਹਨਾਂ ਨਾਲ ਕਰਦਾ ਤੋੜ ਭੰਨ ਪੈਸਿਆਂ ਦੀ। ਤੇ ਬਾਕੀ ਤੂੰ ਉੱਥੇ ਤਾਂ ਜਾ ਆਇਆ ਸੀ ਹਸਪਤਾਲ 'ਚ ਤਾਂ ਉਹਦੇ ਕੋਲੇ? ਠੀਕ ਹੈ। ਚੱਲ ਐਂ ਕਰਿਓ, ਇਲਾਜ ਵਧੀਆ ਕਰਾ ਲਿਓ, ਮਾੜਾ ਜਿਹਾ ਡਾਕਟਰ ਨੂੰ ਕਹਿ ਦਿਓ ਕੋਈ ਇਹਨਾਂ ਨੂੰ ਫਰਕ ਨਹੀਂ ਪੈਂਦਾ। ਤੇ ਜੇ ਬਾਈ ਚਾਂਸ ਹੋ ਸਕਿਆ ਨਾ, ਮੈਂ ਜਾ ਕੇ ਫੋਨ ਕਰਨਾ ਪੈ ਗਿਆ ਤੁਹਾਨੂੰ, ਮੈਂ ਫੋਨ ਲਾਊਂਗਾ ਤੇ ਤੁਸੀਂ ਇਹ ਗੱਲ ਕਹਿਣੀ ਹੈ ਭਾਈ ਅਸੀਂ ਤਾਂ ਡੇਢ ਤੋਂ ਪੰਜੀ ਨਹੀਂ ਘੱਟਦੇ। ਮੈਂ ਹਾਂ, ਤੇ ਆਪਾਂ ਲੱਖ 'ਚ ਨਿਬੇੜਾਂਗੇ, ਤੁਸੀਂ ਇਲਾਜ ਵਧੀਆ ਚੰਗਾ ਕਰਾ ਲਓ, ਇਹਨਾਂ ਦਾ ਸਰਦਾ ਹੈ। ਆਪਣੇ ਜ਼ਿਮੀਂਦਾਰਾਂ ਦੇ ਕੋਲੇ ਛੇ ਮਹੀਨਿਆਂ ਤੋਂ ਫਸਲ ਆ ਜਾਂਦੀ ਹੈ ਤੇ ਇਹਦੀ ਭੂਆ ਕੰਜੂਸਨੀ ਹੈ। ਸਾਰਾ ਇਹਨਾਂ ਦਾ ਵਧੀਆ ਸਰਕਲ ਚੱਲਦਾ, ਡੰਗਾ ਲੈਂਦਾ। ਇਹ ਤਾਂ ਐਵੇਂ ਕੰਜੂਸੀ ਕਰੀ ਜਾਂਦੇ ਆ, ਤੇਰਾ ਕੌਣ ਹੈ ਤੂੰ ਇੱਥੇ, ਤੈਨੂੰ ਪਤਾ ਮੁੜ ਕੇ ਜਵਾਕ ਨਹੀਂ ਤੈਨੂੰ ਸਾਂਭਦੇ, ਇਲਾਜ ਬਿਨਾਂ ਔਖਾ ਹੋ ਜੂਗਾ। ਹਾਂ, ਤੇ ਕੀ ਹੈ ਜੇ ਲਾਉਣਾ ਪੈ ਗਿਆ ਫੋਨ ਨਾ, ਤੂੰ ਪੰਜੀ ਨਾ ਘਟੀ। ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਜਾ ਕੇ ਭਾਈ ਉਹ ਤਾਂ ਅੜਬ ਜਿਹੇ ਬੰਦੇ ਹੈਗੇ, ਕਰਨਾ ਸਮਝੌਤਾ ਕਰ ਲਓ, ਨਹੀਂ ਤੁਹਾਡੀ ਮਰਜ਼ੀ ਹੈ, ਉਹਦਾ ਕੇਸ ਪਾਉਂਦੇ ਆ। ਜਦੋਂ ਕੇਸ ਦਾ ਨਾਂ ਲੈ ਤਾਂ ਫਿਰ ਉਹ ਆਪੇ ਹਾਂ ਕਰਨਗੇ। ਹਾਂ, ਤੇ ਜੇ ਨਾ ਵੀ ਫੋਨ ਕਰਨਾ ਪਿਆ, ਮੰਨ ਲਾ ਜਦੋਂ ਪੈਸੇ ਦੇਣ ਆਉਣਗੇ ਨਾਲ ਕੋਈ ਗੱਲਬਾਤ, ਬਸ ਤੁਸੀਂ ਤਾਂ ਗੱਲ ਹੀ ਨਾ ਕਰਿਓ। ਹਾਂ, ਜੇ ਮੈਂ ਤੁਹਾਨੂੰ ਕਹਾਂ ਵੀ ਯਾਰ ਆਹ ਸੱਤਰ ਹੈ ਜਾਂ ਲੱਖ ਹੈ, ਹੈ ਨਾ, ਤੁਸੀਂ ਡੇਢ ਤੋਂ ਘੱਟ ਥੱਲੇ ਨਹੀਂ ਆਉਣਾ। ਮੈਂ ਮੰਨ ਲਾ ਵੀ ਉਹਨਾਂ ਦੇ ਸਾਹਮਣੇ ਡਰਾਮਾ ਜਿਹਾ ਕਰੂੰਗਾ ਵੀ ਧੱਕੇ ਨਾਲ ਫੜ ਕੇ ਲੱਖ ਰੱਖ ਲਊ। ਹਾਂ, ਤੁਸੀਂ ਸ ਕੇਰਾਂ ਹਾਂ ਨਹੀਂ ਕਹਿਣੀ।
ਹਾਂ, ਕਰਕੇ ਤਾਂ ਲੱਖ 'ਚ ਹੀ ਆਊਂਗਾ ਨਿਬੇੜ ਕੇ। ਠੀਕ ਠੀਕ ਹੈ, ਚੱਲ ਮੈਂ ਜਾਂਦਾ ਉਹਨਾਂ ਦੇ ਘਰੇ, ਚੰਗਾ।
ਹਾਏ ਹਾਏ, ਕਿੰਨਾ ਟਾਈਮ ਹੋ ਗਿਆ, ਅਜੇ ਤਾਂ ਮੈਂ ਵੀ ਦਵਾਈ ਦਵੂਈ ਲੈ ਆਵਾਂ। ਆ ਗਏ ਤੁਸੀਂ?
ਹੋਰ ਮੈਂ ਤਾਂ ਕਦੋਂ ਦਾ ਆਇਆ।
ਕਦੋਂ ਦਾ ਆਇਆ, ਮੈਨੂੰ ਬੋਲੀ ਨਹੀਂ ਮਾਰਿਆ।
ਮੈਂ ਭੂਆ ਨੂੰ ਕਹਿ ਤਾ ਸੀ, ਮੈਂ ਕਿਹਾ ਉਹਨੂੰ ਕਹਿ ਪਾਣੀ ਪੂਣੀ ਲਿਆ ਦੇ।
ਚੱਲ ਪਾਣੀ ਤਾਂ ਮੈਂ ਲਿਆ ਦਿੰਦੀ ਹਾਂ, ਮੈਨੂੰ ਪਹਿਲਾਂ ਐਂ ਦੱਸੋ ਕੀ ਨਿਬੜਿਆ ਫਿਰ ਉੱਧਰ?
ਉਹ ਤਾਂ ਹਜੇ ਵਿੱਚ ਹੀ ਪਿਆ, ਨਿਬੜਿਆ ਨਹੀਂ ਕੰਮ।
ਲੈ ਕੱਲ੍ਹ ਦੇ ਤੁਸੀਂ ਥਾਣੇ 'ਚ ਗੇੜੇ ਲਾਈ ਜਾਂਦੇ, ਹਜੇ ਤੱਕ ਨਿਬੜਿਆ ਹੀ ਨਹੀਂ। ਚਾਚਾ ਗਿਆ ਸੀ ਸਰਪੰਚ ਤੇਰੇ ਨਾਲ, ਉਹਨੇ ਕੁਛ ਨਹੀਂ ਨਿਬੜਿਆ ਆ।
ਉਹ ਪਹਿਲਾਂ ਪੰਜਾਹ ਹਜ਼ਾਰ ਮੰਗਦੇ ਸੀ, ਹੁਣ ਲੱਖ 'ਤੇ ਆ ਗਏ ਉਹ।
ਹਾਏ ਮੈਂ ਮਰ ਜਾ, ਲੱਖ ਰੁਪਈਆ ਕਿੱਥੋਂ ਦੇਵਾਂਗੇ ਫਿਰ ਆਪਾਂ?
ਉਹੀ ਤਾਂ ਗੱਲ ਹੈਗੀ।
ਐ ਨਹੀਂ ਹੈਗਾ ਉਹਨਾਂ ਨੂੰ ਵੀ ਇਲਾਜ ਕਰਾ ਲਈਏ ਆਪਦੇ ਮੁੰਡੇ ਦਾ, ਮੂੰਹ ਟੱਡੀ ਜਾਂਦੇ ਆ ਵੱਧ ਤੋਂ ਵੱਧ। ਤੂੰ ਕਹਿ ਭਾਈ ਸਾਡੇ ਕੋਲੇ ਤਾਂ ਹੈ ਨਹੀਂ, ਨਾਲੇ ਗਲਤੀ ਤਾਂ ਉਹਨਾਂ ਦੀ ਆ ਨਾ, ਆਪਾਂ ਕਿਉਂ ਪੈਸੇ ਦੇਈਏ?
ਉਹ
ਡਰਦਿਆਂ ਨੂੰ ਡਰਾਉਂਦੇ ਆ ਲੋਕ ਵੀ।
ਗਲਤੀ ਤਾਂ ਭਾਵਾਂ ਦੀ ਕਿਸੇ ਦੀ ਹੈਗੀ, ਹੁਣ ਜਦੋਂ ਅਗਲਾ ਉਹ ਉਹ ਤਾਂ ਸਾਈਕਲ 'ਤੇ ਸੀ, ਮੈਂ ਮੋਟਰਸਾਈਕਲ 'ਤੇ ਸੀ, ਅਗਲਾ ਕਹਿੰਦਾ ਮੋਟਰਸਾਈਕਲ ਮਾਰਿਆ ਵਿੱਚ।
ਉੱਥੇ ਕੋਈ ਹੈ ਨਹੀਂ ਸੀ ਦੇਖਣ ਵਾਲਾ? ਆ ਚਾਰ ਗਵਾਹ ਹੋਏ ਨਾ, ਆਪੇ ਨਿਬੜ ਜੂ।
ਗਵਾਹ ਗਵੂਹ ਕੋਈ ਨਹੀਂ ਕਹਿੰਦਾ, ਅਗਲਾ ਕਹਿੰਦਾ ਵਧੀਆ ਇਹਨਾਂ ਦੇ ਪੈਸੇ ਲੱਗਣ ਦੇ ਸਾਲਿਆਂ ਦੇ, ਅਗਲਾ ਵੱਧ ਹੀ ਦਵਾ ਕੇ ਰਾਜੀ ਹੈ।
ਹੋਰ ਐਂ ਸੀਗਾ ਵੀ ਚੱਲ ਕਿੱਥੇ ਆ ਨਾ ਭੂਆ ਦਾ ਆਪਰੇਸ਼ਨ ਹੋ ਜਾਂਦਾ ਇੰਨੇ ਪੈਸਿਆਂ 'ਚ।
ਹੋਰ ਚੱਲ ਐਂ ਤਾਂ ਕਹਿੰਦਾ ਸੀ ਸਰਪੰਚ, ਕਹਿੰਦਾ ਕਰ ਲਾਂਗੇ ਵਾਧਾ ਘਾਟਾ, ਵਿਚਾਰੇ ਨੇ ਬਥੇਰੀਆਂ ਮਿੰਨਤਾਂ ਕਰੀਆਂ, ਬਥੇਰੇ ਅੱਗੇ ਫੋਨ ਫਾਨ ਕਰੇ ਉਹਨੇ।
ਹੂੰ। ਚੱਲ ਮੇਰੀ ਗੱਲ ਸੁਣ, ਇੰਨੇ ਪੈਸਿਆਂ ਦਾ ਭੂਆ ਨੂੰ ਤਾਂ ਨਹੀਂ ਦੱਸਿਆ ਏ? ਦੱਸਿਓ ਨਾ ਉਹਨੂੰ ਜਮਾਂ ਵੀ, ਠੀਕ ਆ ਨਾ?
ਭੂਆ ਨੂੰ ਤਾਂ ਹੁਣ ਮੈਂ ਤਾਂ ਦੱਸਤਾ, ਮੈਂ ਕਿਹਾ ਲੱਖ ਮੰਗਦੇ ਆ।
ਹਾਏ ਉਹ ਤਾਂ ਅੱਧੀ ਬਿਮਾਰ ਐ ਹੋ ਜੂਗੀ ਸੋਚ ਕੇ ਵੀ ਲੱਖ ਮੰਗ ਲਿਆ। ਤੈਨੂੰ ਹਰੇਕ ਗੱਲ ਦੱਸਣੀ ਜ਼ਰੂਰੀ ਆ? ਪਹਿਲਾਂ ਗੱਲਾਂ ਦੱਸ ਦੱਸ ਕੇ ਆਪਣਾ ਜੀਣਾ ਮੁਸ਼ਕਲ ਕੀਤਾ ਪਿਆ ਉਹਨੇ।
ਚੱਲ ਕੋਈ ਨਹੀਂ, ਉਹਦੇ ਦਰਦ ਦੁਰਦ ਤਾਂ ਨਹੀਂ ਹੋਇਆ ਮੁੜ ਕੇ?
ਹਮ, ਪਤਾ ਨਹੀਂ, ਨਾਲੇ ਨਾ ਚੁੱਪ ਜਿਹੀ ਕਰੀ ਬੈਠੀ ਸੀ, ਮੈਂ ਤਾਂ ਕੁਦਰਤੀ ਊਈਂ ਵਗ ਗਈ ਕੋਲੇ। ਮੈਨੂੰ ਤਾਂ ਐਂ ਲੱਗਦਾ ਜਿਵੇਂ ਉਹਦੇ ਦਰਦ ਦੁਰਦ ਹੁੰਦਾ, ਬੇਸ਼ਰਮ ਜਿਹੀ ਹੋਈ ਬੈਠੀ ਆ, ਜਾਣ ਕੇ ਨਹੀਂ ਦੱਸਦੀ ਵੀ ਪੈਸੇ ਲੱਗਣਗੇ। ਤੈਨੂੰ ਪਤਾ ਤਾਂ ਹੈਗਾ ਉਹਦਾ, ਮਰਨੋਂ ਮਰ ਜੂਗੀ ਪਰ ਉਹ ਪੈਸੇ ਨਹੀਂ ਲਾਉਂਦੀ।
ਚੱਲ ਕੋਈ ਨਹੀਂ, ਉਹਦਾ ਵੀ ਆਪਰੇਸ਼ਨ ਜਿਹਾ ਕਰਾ ਹੀ ਦੇਵਾਂਗੇ ਯਾਰ, ਹੁਣ ਜਿਹੜੇ ਲੱਗਣਗੇ ਲੱਗਣਗੇ, ਸਮਝ ਲਾਂਗੇ ਉਹਨਾਂ ਨੇ ਵੱਧ ਲੈ ਲਏ।
ਆ ਕੋਈ ਨਹੀਂ। ਮੈਂ ਤਾਂ ਆਪ ਕਹਿੰਦੀ ਹਾਂ, ਮੈਂ ਤਾਂ ਆਪ ਕਹਿੰਦੀ ਹਾਂ ਵੀ ਕਰਾਉਣਾ ਜ਼ਰੂਰੀ ਆ।
ਉਹਦਾ ਇੰਨਾ ਸ਼ੁਕਰ ਆ ਮੁੰਡੇ ਦੀ ਜਾਨ ਬਚ ਗਈ, ਸਿਰ 'ਚ ਵੀ ਸੱਟ ਆ ਉਹਦੀ ਥੋੜ੍ਹੀ ਜਿਹੀ।
ਹੈਂ, ਮੈਂ ਤਾਂ ਆਪ ਕਹਿੰਦੀ ਹਾਂ, ਮੈਂ ਤਾਂ ਕਿੱਦੇ ਦੀ ਕਹਿੰਦੀ ਸੀ ਭੂਆ ਦਾ ਆਪਰੇਸ਼ਨ ਕਰਾ ਦਈਏ, ਜਦੋਂ ਦਾ ਪਤਾ ਲੱਗਿਆ ਗਾ।
ਹੂੰ।
ਗੱਲ ਕਰਨਾ ਭੂਆ ਨੇ ਨਹੀਂ ਮੰਨਣਾ ਵੀ ਉਹਨੂੰ ਐਂ ਆ ਪੈਸੇ ਲੱਗਣਗੇ, ਐਂ ਤਾਂ ਉਹਨੇ ਦੇਖਣਾ ਨਹੀਂ ਵੀ ਮੇਰੇ ਦਰਦ ਹੋਈ ਜਾਂਦਾ।
ਉਹਨੂੰ ਐਂ ਕਰੇ ਤੂੰ,
ਹੁਣ ਤਾਂ ਉੱਦੇ ਮੈਨੂੰ ਕਹਿੰਦੀ ਲੈ ਮਰਨਾ ਤਾਂ ਇੱਕ ਦਿਨ ਹੈਗਾ ਹੀ, ਅੱਜ ਮਰ ਜਾਓ ਭਲਾ ਕੱਲ੍ਹ, ਕਹਿੰਦੀ ਪ- ਪੈਸੇ ਤਾਂ ਨਹੀਂ ਲਾਉਣੇ, ਲੈ ਕਰ ਲਓ ਗੱਲ।
ਚੱਲ ਮੇਰੀ ਗੱਲ ਸੁਣ, ਮੈਂ ਸਰਪੰਚ ਨੂੰ ਵੀ ਕਹਿ ਦੂੰ ਵੀ ਦੱਸੀ ਨਾ ਭਾਈ ਮੇਰੀ ਭੂਆ ਨੂੰ, ਅਤੇ ਆਪਾਂ ਬਾਹਰ ਦੀ ਬਾਹਰ ਕੇਰਾਂ ਦੇ ਕੇ ਵਾਧਾ ਘਾਟਾ ਨਿਬੇੜ ਕੇ, ਉਹ ਵਾਰੀ ਵਾਰੀ ਐਵੇਂ ਤਰੀਕਾਂ 'ਤੇ ਜਾਣਾ ਕਿਹੜਾ ਸੌਖਾ ਹੈ।
ਉਹੀ ਤਾਂ ਗੱਲ ਆ, ਸਹੀ ਗੱਲ ਆ, ਇੱਧਰੋਂ ਖਹਿੜਾ ਛੁੱਟ ਜੇ ਵਧੀਆ ਆ। ਨਹੀਂ ਵਕੀਲ ਤਾਂ ਤੈਨੂੰ ਪਤਾ ਗਾ ਫਿਰ ਰੋਜ਼ ਭਾਲਦੇ ਆ, ਨਾਲੇ ਥਾਣਿਆਂ ਦੇ ਕਚਹਿਰੀਆਂ ਦੇ ਗੇੜੇ ਲਾਉਣੇ ਕਿਹੜਾ ਕਿਤੇ ਸੌਖੇ ਪਏ ਆ।
ਹੂੰ। ਉਹੀ ਤਾਂ ਗੱਲ ਆ, ਭੂਆ ਨੂੰ ਦੱਸਦੇ ਨਹੀਂ ਆਪਾਂ, ਕੇਰਾਂ ਉੱਧਰ ਨਿਬੇੜ ਕੇ ਦੋ ਚਾਰ ਦਿਨਾਂ ਬਾਅਦ ਕਹਿ ਦਿਆਂਗੇ ਨਿਬੜ ਗਿਆ ਅਤੇ ਆਪਰੇਸ਼ਨ ਕਰਾ ਦਾਂਗੇ।
ਉਹ ਤਾਂ ਠੀਕ ਆ, ਪਰ ਫਿਰ ਵੀ ਸੋਚਣ ਵਾਲੀ ਗੱਲ ਤਾਂ ਇਹ ਆ ਵੀ ਲੱਖ ਰੁਪਈਆ ਤਾਂ ਮਹੀਨੇ ਦੀ ਆਮਦਨ ਨਹੀਂ, ਆਪਾਂ ਕਿੱਥੋਂ ਲਿਆਵਾਂਗੇ?
ਫਿਰ ਹੁਣ ਕੀ ਕਰੀਏ, ਲੋਕਾਂ ਨੇ ਚੱਕ ਤੇ ਪਹਿਲਾਂ ਤਾਂ ਪੰਜਾਹ ਹੀ ਮੰਗਦੇ ਸੀਗੇ, ਐਂ ਸੀਗਾ ਵੀ ਤੀਹ ਕੁ ਹਜ਼ਾਰ ਰੁਪਈਏ ਨਾਲ ਨਿਬੜ ਜੂਗਾ, ਪੰਜਾਹ ਮੰਗਦੇ ਆ, ਹੁਣ ਅਗਲੇ ਲੱਖ ਮੰਗੀ ਖੜਾ ਹੈਗਾ, ਸੱਠ ਸੱਤਰ ਤੋਂ ਘੱਟ ਨਹੀਂ ਖਹਿੜਾ ਛੱਡਦੇ।
ਮੇਰਾ ਤਾਂ ਨਾ ਇਹ ਇਰਾਦਾ ਸੀਗਾ ਵੀ ਮੰਮੀ ਹੁਣਾਂ ਤੋਂ ਮੰਗ ਲੈਂਦੀ, ਪਰ ਜੇ ਮੇਰੀ ਮਾਂ ਨੂੰ ਆਹ ਗੱਲ ਦੱਸਤੀ ਨਾ, ਉਹਨੇ ਤਾਂ ਤੇਰਾ ਹੀ ਖਹਿੜਾ ਨਹੀਂ ਛੱਡਣਾ। ਆਹ ਉਦੋਂ ਤੂੰ ਅੱਡੇ 'ਤੇ ਚੜਾਉਣ ਗਿਆ ਸੀ ਉਹਨੂੰ, ਉਖਲੀ ਆਖਲੀ 'ਚ ਮਾਰਿਆ, ਉਹ ਤਾਂ ਭਿਉਦੇ ਦਾ ਖਹਿੜਾ ਨਹੀਂ ਛੱਡਦੀ। ਇਹਦੀ ਚਲਾਉਣੀ ਨਹੀਂ ਸਹੀ ਭਾਈ, ਇਹਨੂੰ ਸਮਝਾਇਆ ਕਰ, ਇਹ ਤਾਂ ਉਖਲੀਆਂ 'ਚ ਮਾਰਦਾ। ਆਹ ਗੱਲ ਪਤਾ ਲੱਗ ਗਈ, ਜਮਾਂ ਤੇਰੇ 'ਚ ਗਲਤੀ ਕੱਢੂਗੀ। ਮੈਂ ਨਹੀਂ ਤਾਂ ਮੈਂ ਪੈਸੇ ਤਾਂ ਚਾਹੇ ਅੱਜ ਲੱਖ ਰੁਪਈਆ ਫੜ ਲਾਂ।
ਤੂੰ ਰਹਿਣ ਦੇ, ਉਹਨਾਂ ਤੋਂ ਮੰਗਣ ਦੀ ਲੋੜ ਨਹੀਂ, ਆਪਣੇ ਕੋਲੇ ਹੈ ਨਹੀਂ ਗੇ। ਦੇ ਦਾਂਗੇ ਆਪੇ, ਕੋਈ ਗੱਲ ਨਹੀਂ।
ਹੈਗੇ ਤਾਂ ਭਲਾ ਹੈਗੇ ਹੀ ਆ।
ਤੂੰ ਐਂ ਕਰ, ਤੂੰ ਚਾਹ ਪਾਣੀ ਲਿਆ ਕੋਈ ਯਾਰ, ਰੋਟੀ ਆਉਣ ਸਾਰ ਦਿਮਾਗ ਖਾ ਲਿਆ, ਉੱਧਰੋਂ ਭੂਆ ਨੇ ਘੰਟਾ ਲਵਾ ਤਾ ਪਹਿਲਾਂ।
ਓਹੋ, ਅਸੀਂ ਤਾਂ ਸਵੇਰ ਦੀਆਂ ਉਡੀਕੀ ਜਾਂਦੀਆਂ ਵੀ ਪਤਾ ਲੱਗੇ, ਸਾਡੇ ਤਾਂ ਆਪ ਹੌਂਕਾ ਨਿਕਲਿਆ ਪਿਆ। ਪਤਾ ਕਿੰਨੀ ਟੈਨਸ਼ਨ, ਇੱਕ ਬੁੜੀਆਂ ਨੂੰ ਕਹਿਣਾ ਨੀ ਸੌਖਾ ਹੈਗਾ, ਬਾਹਲੀ ਟੈਨਸ਼ਨ ਹੁੰਦੀ ਆ।
ਚੱਲ।
ਲਿਆ ਦਿੰਦੀ ਆ ਮੈਂ ਚਾਹ ਪਾਣੀ, ਚਲੋ ਤੁਸੀਂ ਅੰਦਰ ਬੈਠੋ।
ਹਾਂ, ਹੋਰ ਪਾਣੀ ਲਿਆਉਣਾ ਠੰਡਾ ਜਿਹਾ, ਚਾਹ ਬਣਾ ਲਿਆ, ਭੁੱਖ ਲੱਗੀ ਪਈ ਹੈ।
ਲਿਆਉਣੀ ਆ। ਲੈ, ਇੱਕ ਦੱਸਦਾ ਨੀ ਕਮਲਾ ਜਿਹਾ, ਟੈਨਸ਼ਨ ਤਾਂ ਇਹਨੂੰ ਬਾਹਲੀ ਆ। ਨਾਲੇ ਪੈਸੇ ਆਪਦੇ ਹੱਥ ਹੋਣ ਤਾਂ ਚੱਕ ਕੇ ਫੜਾ ਦੇਵੇ, ਪਹਿਲਾਂ ਭੂਆ ਮੂਹਰੇ ਹੱਥ ਅੱਡਣੇ ਪੈਂਦੇ ਆ। ਪਤਾ ਨਹੀਂ ਸਾਡੇ ਵੀ ਕਰਮਾਂ 'ਚ ਕੀ ਲਿਖਿਆ ਰੱਬ ਨੇ।
ਹੈ, ਓਕੇ। ਚੱਲ ਇਹ ਤਾਂ ਹੁਣ ਇਹਨਾਂ ਨੂੰ ਸਮਝਾਤੀ ਗੱਲ ਤੇ ਹੁਣ ਆਪਾਂ ਚੱਲਦੇ ਹਾਂ ਸੇਵਕ ਕੇ ਘਰੇ। ਉਹਨਾਂ ਦਾ ਹੀ ਵਿਚਾਰਿਆਂ ਦਾ ਕਿਤੇ ਕਾਹਨੂੰ ਗਰੀਬ ਮਾਰ ਕਰਾਉਣੀ ਹੈ ਯਾਰ, ਆਪਣਾ ਉਹਨਾਂ ਨਾਲ ਰਿਸ਼ਤੇਦਾਰੀ ਮਿਲਦੀ ਹੈ, ਇਹਨਾਂ ਦਾ ਸਰਦਾ ਵਰਦਾ, ਨਾ ਕੋਈ ਨੁਕਸਾਨ ਇਹਨਾਂ ਦਾ, ਇਹ ਤਾਂ ਊਂ ਕੰਜੂਸ ਨਹੀਂ ਹੈ। ਚੱਲ ਚੱਲ ਘਰੇ ਇਹਨਾਂ ਦੇ। ਸੇਵਕਾ, ਉਹ ਸੇਵਕਾ
ਆ ਜਾ ਲੰਘਿਆ, ਕੌਣ ਹੈ?
ਹੈਗਾ ਬਈ ਸੇਵਕ?
ਹਾਂ ਸੇਵਕ ਤਾਂ ਇੱਥੇ ਹੀ ਹੋਣਾ, ਤੂੰ ਬਹਿ ਜਾ, ਤੈਨੂੰ ਉਡੀਕੀ ਜਾਂਦੇ ਹਾਂ।
ਆ ਗਿਆ ਬਈ ਮੈਂ ਤਾਂ।
ਮੈਂ ਤਾਂ ਹੈਗਾ ਸੀ, ਮੈਂ ਕਿਹਾ ਉੱਧਰ ਆਪਣਾ ਨਿਬੜਿਆ ਦਿੰਦੇ ਕੁਛ ਬਾਤ ਘਾਟ ਕਰਕੇ।
ਉਧਰ ਚੱਲੀ ਜਾਂਦੀ ਹੈ ਗੱਲ ਭਾਈ, ਤੁਹਾਨੂੰ ਪਤਾ ਹੈ ਨੁਕਸਾਨ ਥੋੜ੍ਹਾ ਜਿਹਾ ਵੱਧ ਹੈ।
ਗਲਤੀ ਕਿਹਦੀ ਸੀਗੀ?
ਦਰਅਸਲ ਗਲਤੀ ਤਾਂ ਭਾਈ ਹੈਗੀ ਹੈ ਸਾਈਕਲ ਵਾਲੇ ਦੀ, ਉਹਦੇ ਕਹਿੰਦੇ ਬ੍ਰੇਕ ਬਰੂਕ ਫੇਲ ਸੀ, ਪਰ ਹਮੇਸ਼ਾ ਜਿਹੜਾ ਕਾਨੂੰਨ ਮੁਤਾਬਕ ਵੀ ਊਂ ਵੀ ਇਲਜ਼ਾਮ ਉਸੇ 'ਤੇ ਹੀ ਮੜਿਆ ਜਾਂਦਾ ਜਿਹਦੀ ਮਸ਼ੀਨਰੀ ਵੱਡੀ ਹੋਵੇ।
ਉਹ ਤਾਂ ਹੈ, ਹੁਣ ਲੈ ਕੀ ਕਰੀਏ ਹੁਣ, ਮੈਂ ਤਾਂ ਆਪ ਵੀ ਆਪਰੇਸ਼ਨ ਕਰਾਉਣ 'ਚ ਇੱਕ ਸੱਠ ਸੱਤਰ ਹਜ਼ਾਰ ਰੁਪਈਆ ਮੰਗਦੇ ਆ, ਜੇ ਤੂੰ ਘੱਟ 'ਚ ਆਪਣਾ ਨਿਬੜਿਆ ਦੇ ਤਾਂ ਚੰਗੀ ਗੱਲ ਹੈ।
ਇਹ ਮੇਰਾ ਰਾਏ ਤਾਂ ਤੁਹਾਨੂੰ ਇਹ ਹੈ ਕਿ ਮੰਗਦੇ ਤਾਂ ਉਹ ਫਿਰ ਬਾਹਲਾ ਹੈ ਵੀ ਜੇ ਸੱਤਰ ਅੱਸੀ ਦੇ ਘਰਾਂ 'ਚ ਨਿਬੜਦਾ ਦੇ ਕੇ ਪਰਾਂ ਕਰੋ, ਉਹ ਸੀਰੀਅਸ ਜਾਂ ਊਂ ਹੈ, ਐ ਨਹੀਂ ਪਤਾ ਕੋਈ ਹੋਰ ਢਿੱਲ ਮਿੱਸ ਹੋ ਜੇ, ਮੁੜ ਕੇ ਔਖਾ ਹੋ ਜੂ।
ਚੱਲ ਦੇਖ ਲਓ ਬਈ ਜਿਵੇਂ ਤੈਨੂੰ ਠੀਕ ਲੱਗਦਾ ਗਾ।
ਊਂ ਤਾਂ ਉਹ ਘਟਦੇ ਨਹੀਂ ਖੈਰ, ਉਹ ਤਾਂ ਐਂ ਵੀ ਚੱਲ ਗਾਂਹ ਦੀ ਗਾਂਹ ਮੇਰੀ ਜਾਣ ਪਛਾਣ ਹੋ ਗਈ। ਹੋਰ ਕਿਵੇਂ ਸੇਵਕ?
ਠੀਕ ਹੈ, ਤੈਂ ਕਦੋਂ ਆਇਆ ਸੀ?
ਆ ਹੁਣੀ ਆ ਕੇ ਹੀ ਖੜਾ ਜੀ।
ਅੱਛਾ, ਕੀ ਕਰਿਆ ਨੀ?
ਹਾਂ, ਨਿਬੇੜੇ ਸੀਗੇ ਫਿਰ ਤੁਹਾਡਾ ਰੌਲਾ?
ਕਰ ਲਿਆ ਫੋਨ ਫਾਨ, ਪੁੱਛ ਲਿਆ ਉਹਨਾਂ ਨੂੰ?
ਹਾਂ, ਹੋ ਗਈ ਗੱਲ, ਮੈਂ ਉਹਨਾਂ ਕੋਲ ਵੀ ਜਾ ਆਇਆ ਸੀ।
ਅੱਛਾ, ਕੀ ਕਹਿੰਦੇ ਆ ਫਿਰ ਹੁਣ?
ਹਾਂ, ਉਹ ਊਂ ਤਾਂ ਲੱਖ ਰੁਪਈਏ ਤੇੜੇ ਖੜੇ ਆ,
ਹਾਂ,
ਤੇ ਮੇਰਾ ਇਰਾਦਾ ਵੀ ਸੱਤਰ ਕੁ ਹਜ਼ਾਰ ਰੁਪਈਆ ਦੇ ਕੇ ਪਰੇ ਖਹਿੜਾ ਛਡਾਓ, ਐਵੇਂ ਕੋਈ ਗੱਲਬਾਤ ਹੋਊਗੀ ਮੁੜ ਕੇ ਹਨਾ ਤਰੀਕਾਂ ਦੇ ਤੁਰੇ ਫਿਰਾਂਗੇ।
ਉਹ ਚੱਲ ਨਿਬੇੜ ਕੇ ਪਰਾਂ ਕਰ, ਲਾ ਗਲੋਂ ਲਾ ਪਰਾਂ।
ਹਾਂ, ਉਹ ਗਲਤੀ ਤੈਨੂੰ ਪਤਾ ਹਮੇਸ਼ਾ ਮਸ਼ੀਨਰੀ ਵੱਡੀ ਵਾਲੇ ਦੀ ਹੁੰਦੀ ਹੈ, ਬੇਸ਼ੱਕ ਉਹ ਜਮਾਂ ਸਹੀ ਹੋਵੇ।
ਹੂੰ। ਹੂੰ।
ਫਿਰ ਘੱਟ ਕਹਿ ਕੇ ਦੇਖ ਲੈਂਦੇ, ਜੇ ਘੱਟ ਕਰ ਲੈਂਦੇ, ਨਹੀਂ ਫਿਰ ਚੱਲ ਸੱਤਰ 'ਚ ਤਾਂ ਆਪਣਾ ਨਿਬੇੜ ਹੀ ਦਿਓ।
ਨਹੀਂ, ਮੈਂ ਸਾਰਾ ਗੁੱਥਣਾ ਗੁੰਦ ਕੇ ਆਇਆ ਗਾ, ਉਹ ਤਾਂ ਪੰਜ ਪੈਸੇ ਨਹੀਂ ਕੱਢਦੇ, ਉਹ ਵੀ ਚੱਲ ਗਾਂਹ ਦੀ ਗਾਂਹ ਬੰਦਾ ਪਾਇਆ ਵਾ। ਮੇਰਾ ਤਾਂ ਮੰਨਣਾ ਇਹ ਵੀਰੇ ਸੱਤਰ ਦੇ ਕੋ ਬੰਦੇ ਹੋਰ ਹਿਸਾਬ ਦੇ ਆ, ਖਹਿੜਾ ਛਡਾਓ, ਐਵੇਂ ਕੀ ਹੈ ਕੋਈ ਉੱਨੀ ਇੱਕੀ ਹੋਰ ਹੋ ਗਈ ਫਿਰ ਔਖਾ ਹੋ ਜੂ।
ਚੱਲ ਫਿਰ ਤਾਂ ਨਿਬੇੜ ਦੇ ਸਰਪੰਚਾ ਪਰਾਂ ਯਾਰ, ਸੱਤਰ ਦੇ ਕੇ ਕੰਮ ਨਿਬੇੜ ਦੇ।
ਹਾਂ, ਕਿ ਮੈਂ ਦੋ ਤਿੰਨ ਘੰਟੇ ਬੈਠਾ ਰਿਹਾ, ਉਹ ਬੰਦੇ ਗੱਲ ਤੇ ਹੀ ਨਹੀਂ ਆਉਂਦੇ ਜੀ।
ਹੋਰ ਉਹ ਤਾਂ ਬੁੜੀਆਂ ਮੂਹਰੇ ਕਰ ਦਿੰਦੇ ਆ ਯਾਰ।
ਹਾਂ, ਬਾਕੀ ਉਹ ਹੈ ਉਹ ਜਿਹਾ ਨਹੀਂ ਪਤਾ ਊਂ ਕੋਈ ਉੱਨੀ ਇੱਕੀ ਹੋ ਜੇ ਫਿਰ ਤੈਨੂੰ ਪਤਾ ਹੈ ਹਨਾ।
ਹੂੰ।
ਮੈਂ ਤਾਂ ਕਹਿੰਦਾ ਵੀ ਕੱਲ੍ਹ ਦੀ ਬਜਾਏ ਅੱਜ ਹੀ ਦੇ ਕੇ ਪਰੇ ਖਹਿੜਾ ਛਡਾਓ, ਆਪਾਂ ਕਿਹੜਾ ਲਿਖਤ ਲਿਖਿਆ ਕਰ ਲਓ ਰਾਜੀ ਨਾਮਾ।
ਹੋਰ ਫਿਰ ਚੱਲ ਗਏ ਉਹਨਾਂ ਨੂੰ ਕਰ ਫੋਨ ਫਾਨ, ਫਿਰ ਚੱਲਦੇ, ਪੈਸੇ ਤਾਂ ਕਢਾ
ਹਾਂ, ਪੈਸੇ ਤਿਆਰ ਹੈ?
ਤੇ ਪੈਸੇ ਤਾਂ ਚੱਲ ਬੈਂਕ 'ਚ ਕਢਵਾ ਲਿਆਉਣਾ, ਕਿੰਨਾ ਕੁ ਟਾਈਮ ਹੋ ਗਿਆ ਹੁਣ ਜੇ ਖੁੱਲ੍ਹੀ ਹੋਊਗੀ ਬੈਂਕ ਤਾਂ।
ਲਿਆਉਂਦੇ ਆ।
ਬੈਂਕ ਤਾਂ ਹਜੇ ਖੁੱਲੀ ਹੋਊ, ਫਿਰ ਕਢਾ ਲਿਓ ਭਾਈ, ਆਪਾਂ ਨਿਬੇੜ ਹੀ ਆਉਂਦੇ।
ਉਹ ਫਿਰ ਕਢਾ ਲਿਆਉਣਾ ਜਦੋਂ ਫਿਰ ਸਰਦਾ ਹੀ ਨਹੀਂ ਹੈਗਾ ਗਾ।
ਹਾਂ, ਕਢਾ ਲਿਓ ਤੇ ਮੈਨੂੰ ਫੋਨ ਕਰ ਦਿਓ, ਮੈਂ ਮੂਹਰੇ ਆ ਜਾਣਾ।
ਹੋਰ ਚੱਲ ਹੈਂ।
ਚੱਲ ਠੀਕ ਆ।
ਹਾਂ, ਹੋਰ ਨਿਬੇੜੇ ਆਉਣੇ ਆ ਫਿਰ ਐਵੇਂ ਜਦੋਂ ਨੂੰ ਪਤਾ ਨਿਬੇੜਨਾ ਹੀ ਨਿਬੇੜਨਾ ਗਾਹਾਂ ਉਲਝ ਜੂਗਾ ਜ਼ਿਆਦੇ ਉਹ।
ਹੋਰ ਚੱਲ ਫਿਰ ਉਹ 'ਚੋਂ ਭੂਆ ਕਢਾ ਕੇ ਲਿਆਈਏ ਬੈਂਕ ਤੋਂ ਪੈਸੇ ਫਿਰ।
ਹਾਂ, ਕਢਾ ਲਿਓ ਤੁਸੀਂ ਤੇ ਮੈਨੂੰ ਫੋਨ ਕਰ ਦਿਓ।
ਚੱਲ ਮੈਂ ਕਾਪੀ ਲਿਆਉਂਦੀ ਚੱਕ ਕੇ।
ਕਿਹਦਾ ਫੋਨ ਆ ਗਿਆ? ਲੈ ਮੰਮੀ ਦਾ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਮਾਂ। ਹਾਂ, ਕਿੱਥੇ? ਨਾ ਮਾਂ, ਕਿੱਥੇ ਠੀਕ ਆ। ਹੋਰ ਬੁਖਾਰ ਜਿਹਾ ਬਾਹਲਾ ਚੜੀ ਜਾਂਦਾ, ਦੋ ਤਿੰਨ ਦਿਨ ਹੋ ਗਏ, ਮੀਂਹ ਜਿਹਾ ਬਾਹਲਾ ਪਈ ਜਾਂਦਾ ਸੀਗਾ। ਹਾਂ, ਮੀਂਹ ਮੂੰਹ 'ਚ ਫਿਰਦੇ ਰਹਿੰਦੇ ਨਾ ਕੰਮ ਕੁੰਮ ਕਰਦੇ। ਹੋਰ ਹਾਂ ਮਾਂ, ਠੀਕ ਆ ਸਾਰੇ। ਨਾਲੇ ਵਿਚਾਰੀ ਭੂਆ ਦੇ ਤਾਂ ਨਾ ਪੱਥਰੀਆਂ ਆ ਗਈਆਂ ਪਿੱਤੇ 'ਚ ਵੀ ਗੁਰਦੇ 'ਚ ਵੀ। ਹੋਰ ਮੈਂ ਤਾਂ ਆਪ ਕਹਿੰਦੀ ਹੁੰਦੀ ਆ, ਸਾਰਾ ਦਿਨ ਮਰੂ ਮਰੂ ਕਰਦੀ ਰਹਿੰਦੀ ਸੀਗੀ, ਲੈ ਕੀ ਕੱਢ ਲਿਆ। ਉਹੀ ਤਾਂ ਗੱਲ ਆ। ਹਾਂ, ਚੱਜ ਦਾ ਕਦੇ ਪਾਉਂਦੀ ਨਹੀਂ ਸੀ ਲੀੜਾ ਕੱਪੜਾ, ਨਾ ਕੁਛ ਖਾਂਦੀ ਨਾ ਖਾਣ ਦਿੰਦੀ। ਪਤਾ ਹੀ ਨਹੀਂ ਹੁੰਦਾ ਟਾਈਮ ਦਾ, ਨਾਲੇ ਪੈਸਾ ਵੀ ਕਦੇ ਬੰਨਿਆ ਰਿਹਾ ਕੋਲੇ।
ਹੋਰ ਮਾਂ? ਹਾਂ, ਆਉਣਾ ਤਾਂ ਸੀਗਾ, ਫਿਰ ਕੀ ਕਰਾਂ ਹੁਣ, ਬਿਮਾਰ ਜਿਹੀ ਹੋ ਰਹੀ ਹਾਂ ਬਸ, ਤਾਂ ਨਹੀਂ ਆਇਆ ਜਾਂਦਾ। ਨਾ ਕੋਈ ਨੀ ਮਾਂ, ਚਾਰ ਦਿਨ ਠਹਿਰ ਕੇ ਆ ਜੀ ਤੂੰ ਵੀ, ਕੋਈ ਗੱਲ ਨੀ। ਹੋਰ ਮੀਂਹ ਮੂੰਹ ਜੇ ਪੈਂਦੇ ਆ, ਮੇਰਾ ਰਾਹ 'ਚ ਮੀਂਹ ਮੂੰਹ ਨਾ ਘੇਰ ਲਏ, ਬਿਮਾਰ ਹੋ ਜਾਏਂਗੀ। ਹਾਂ ਹਾਂ, ਕੋਈ ਨੀ। ਲੈ ਮੈਂ ਤਾਂ ਊਂ ਕਹਿਣੀ ਆ, ਮੈਂ ਥੋੜ੍ਹੀ ਕਹਿੰਦੀ ਵੀ ਆਣਾ, ਮੈਂ ਤਾਂ ਤੈਨੂੰ ਐਂ ਕਹਿੰਦੀ ਵੀ ਦੋ ਦਿਨ ਠਹਿਰ ਕੇ ਆ ਜੀ, ਮੀਂਹ ਮੂੰਹ ਹਟ ਜੂਗਾ, ਬੱਸਾਂ 'ਚ ਤੈਨੂੰ ਔਖਾ ਹੋ ਜੂਗਾ। ਮੇਰੇ ਵੱਲੋਂ ਤਾਂ ਅੱਜ ਆ ਜਾ, ਤੂੰ ਤਾਂ ਗੁੱਸਾ ਕਰਨ ਬਹਿ ਜਾਂਦੀ ਆ। ਗੁੱਸੇ ਵਾਲੀ ਕੀ ਗੱਲ ਆ, ਮੈਂ ਤਾਂ ਤੇਰਾ ਚੰਗਾ ਹੀ ਕਹਿਣੀ ਆ ਵੀ ਇੱਥੇ ਆ ਕੇ ਕੀ ਕਰੇਂਗੀ, ਮੀਂਹ ਕਣੀ ਬਾਹਲਾ ਰਾਹਾਂ 'ਚ ਬਿਮਾਰ ਹੋ ਜਾਏਂਗੀ। ਨਾਲੇ ਕਹਿੰਦੇ ਆ ਵੀ ਬੱਸਾਂ ਬੰਦ ਹੋਣਗੀਆਂ। ਹੋਰ ਲੈ ਸੜਕਾਂ ਤਾਂ ਭਰੀਆਂ ਖੜੀਆਂ ਮਾਂ। ਹਾਂ, ਕੋਈ ਨੀ, ਦੋ ਦਿਨ ਰੁਕ ਜਾ, ਮੀਂਹ ਜਾ ਹਟ ਜਾਣ ਦੇ, ਆ ਜੀ ਫਿਰ, ਲਾ ਜੀ ਚਾਹੇ ਚਾਰ ਦਿਨ। ਠੀਕ ਆ। ਲੈ ਮਾਂ ਨੂੰ ਵੀ ਕੀ ਦੱਸਾਂ ਵੀ ਮੈਂ ਕਿਉਂ ਰੋਕਦੀ ਆ ਤੈਨੂੰ, ਇੱਥੇ ਤਾਂ ਐਡਾ ਪੰਗਾ ਪੈ ਰਿਹਾ ਵਾ। ਨਾਲੇ ਜੇ ਮਾਂ ਨੂੰ ਪਤਾ ਲੱਗ ਗਿਆ ਨਾ, ਆ ਜਾ ਕੇ ਚਾਚੀ ਵਰਗਿਆਂ ਨੂੰ ਸਾਰੀਆਂ ਗੱਲਾਂ ਦੱਸੂਗੀ। ਨਾਲੇ ਮੇਰੀ ਮਾਂ ਤਾਂ ਪਤਾ ਨਹੀਂ ਕਿਉਂ, ਨਾਲੇ ਆਪ ਹੀ ਪਾਲ ਕੇ ਦਿੱਤਾ ਤਾਂ ਵੀ ਇਹ ਤੇ ਤਾਂ ਲੱਗਦੀ ਰਹਿੰਦੀ ਆ। ਮੁੜ ਕੇ ਉਹਨੇ ਤਾਂ ਦਸ ਦਿਨ ਖਹਿੜਾ ਹੀ ਨਹੀਂ ਛੱਡਣਾ, ਲੈ ਐਂ ਕਰਤਾ, ਐਕਸੀਡੈਂਟ ਹੋ ਗਿਆ, ਫਲਾਨਾ ਹੋ ਗਿਆ। ਨਹੀਂ ਚੱਲ ਆ ਜਾਂਦੀ ਚਾਰ ਦਿਨ, ਮੈਂ ਵੀ ਬਿਮਾਰ ਹੋ ਰਹੀ ਹਾਂ, ਭੂਆ ਵੀ ਬਿਮਾਰ ਆ, ਸੱਦ ਵੀ ਨਹੀਂ ਸਕਦੇ ਜਿੰਨਾ ਚਿਰ ਆਹ ਗੱਲ ਨਹੀਂ ਨਿਬੜਦੀ। ਜੇ ਮਾੜਾ ਜਿਹਾ ਕਹਿ ਤਾ ਵੀ ਦੋ ਦਿਨ ਠਹਿਰ ਕੇ ਆ ਜੀ ਤੇ ਗੁੱਸਾ ਕਰ ਗਈ। ਚੱਲ ਕੋਈ ਨੀ, ਕਰੀ ਜਾਣ ਦੇ ਭੈਣੇ।
ਲੈ ਮੇਰੀ ਗੱਲ ਸੁਣ ਸੇਵਕਾ, ਇਹ ਤਾਂ ਜਿਵੇਂ ਤੂੰ ਕਿਹਾ ਸੀਗਾ ਮੈਂ ਤੇਰੀ ਭੂਆ ਕੋਲੇ ਗੱਲ ਕਰਤੀ।
ਹਾਂ। ਹਾਂ।
ਤੀਹ ਹਜ਼ਾਰ ਦੇਖ ਕੋਈ ਰਕਮ ਵੀ ਛੋਟੀ ਮੋਟੀ ਨਹੀਂ ਹੈ ਨਾ।
ਹਾਂ।
ਬੰਦੇ ਉਹ ਅੜਬ ਜੇ ਨੇ, ਤੇਰੀ ਭੂਆ ਨੂੰ ਪਤਾ ਲੱਗ ਗਿਆ ਫਿਰ ਨੇ ਤੁਹਾਡਾ ਫਰਕ ਪਊ। ਹੁਣ ਤੂੰ ਤਾਂ ਆਪਦੇ ਜਿਹਨੇ ਘੱਟ ਤੋਂ ਘੱਟ ਦੱਸਿਆ ਕਰੇ ਤੇ ਤੀਹ ਹਜ਼ਾਰ ਰੁਪਈਆ ਜਿਹੜਾ ਘੱਟਦਾ ਉਹ ਆਪਦਾ ਕਰ ਲਾ ਬੰਦੋਬਸਤ।
ਹੂੰ। ਤੀਹ ਹਜ਼ਾਰ ਮੰਨ ਲਾ ਵੀ ਪੂਰਾ ਲੱਖ ਹੀ ਲੈਣਗੇ ਉਹ?
ਹਾਂ, ਪੂਰੇ ਲੱਖ ਤੇ ਗੱਲ ਹੋਈ ਉਹ ਤਾਂ। ਦੇਖ ਤੂੰ ਮੈਨੂੰ ਦੱਸਿਆ ਸੀ ਵੀ ਪੱਚੀ ਚਾਲੀ ਹਜ਼ਾਰ ਘੱਟ ਦੱਸ ਦੂੰ।
ਹਾਂ ਹਾਂ। ਉਹ ਯਾਰ ਹੋਰ ਮੇਰੀ ਭੂਆ ਦਾ ਆਪਰੇਸ਼ਨ ਕਰਾਉਣਾ, ਫਿਰ ਟੈਨਸ਼ਨ ਬਾਹਲੀ ਲੈਂਦੀ ਆ, ਕਹਿ ਦਿੰਦੀ ਆ ਨਹੀਂ ਕਰਾਉਣਾ ਨੀ ਗਾ ਆਪਾਂ ਤਾਂ, ਤੂੰ ਉੱਧਰ ਨਿਬੇੜ ਲਾ, ਫਲਾਨਾ ਕਰ ਲਾ। ਚੱਲ ਤੀਹ ਹਜ਼ਾਰ ਰੁਪਇਆ ਬਾਈ ਹੁਣ ਮਾੜੇ ਮੌਕੇ ਮੇਰੇ ਕੋਲ ਤਾਂ ਹੈ ਨਹੀਂ ਯਾਰ, ਜੇ ਵਿਆਜ ਵੂਜ ਵਾਲਾ ਹੈਗਾ ਕੋਈ ਬੰਦਾ ਤਾਂ ਮੇਰੇ ਨਾਲ ਟਕਰਾ ਦੇ।
ਹਾਂ ਖੈਰ ਊਂ ਤਾਂ ਉਹ ਤਾਂ ਗੱਲ ਠੀਕ ਹੈ, ਵਿਆਜ ਵਾਲਾ ਬੰਦਾ ਤਾਂ ਮੇਰੇ ਕੋਲ ਹੈਗਾ।
ਹੂੰ।
ਉਹ ਮੰਨ ਲਾ ਵੀ ਦਸ ਹਜ਼ਾਰ ਦਾ ਦੋ ਢਾਈ ਸੌ ਰੁਪਈਆ ਊਂ ਐਡਵਾਂਸ ਡੇਲੀ ਦਾ ਲਿਆ ਕਰੂ।
ਦਸ ਹਜ਼ਾਰ ਦਾ ਯਾਰ?
ਹਾਂ, ਤੇ ਉਹ ਤਾਂ ਫਿਰ ਊਂ ਹੁਣ ਸਰਦਾ ਨਹੀਂ, ਫਸੇ ਆ, ਊਂ ਆਮ ਬੰਦਾ ਕੋਈ ਹੈ ਨਹੀਂ।
ਫੇਰ ਤਾਂ ਮੈਨੂੰ ਚੱਲ ਆਪਾਂ ਨੂੰ ਤਾਂ ਦਸ ਕੁ ਦਿਨਾਂ ਵਾਸਤੇ ਚਾਹੀਦੇ ਆ, ਉਦੋਂ ਬਾਅਦ ਤਾਂ ਮੈਂ ਮੇਰੀ ਭੂਆ ਤੋਂ ਬਰਿਆ ਤਰਿਆ ਕੇ ਲੈ ਲੂੰਗਾ।
ਹਾਂ, ਤੈਨੂੰ ਦਸ ਦਿਨਾਂ ਵਾਸਤੇ ਦਵਾ ਦਿੰਦਾ, ਦੇਖ ਮੇਰੀ ਵੀ ਰੱਖਦੀ ਤੇ ਤੇਰੀ ਮੈਂ ਇੱਧਰੋਂ ਰੱਖਦੀ।
ਹੂੰ। ਚੱਲ ਮੈਨੂੰ ਪੈਸੇ ਦਵਾ ਦੇ ਬਾਈ ਫਿਰ, ਉਹ ਤੀਹ ਹਜ਼ਾਰ ਰੁਪਇਆ ਯਾਰ ਆਪਾਂ ਦੇ ਕੇ ਉਹਨਾਂ ਦਾ ਤਾਂ ਫਾਹਾ ਵੱਢ ਕੇ ਪਰਾਂ।
ਬਸ ਫਿਰ ਮੈਂ ਆ ਜਾ ਤੈਨੂੰ ਦਵਾ ਲਿਆਉਣਾ ਤੋਂ ਬਾਗੀ ਚੱਲਦੇ ਹਾਂ।
ਹੋਰ। ਹਾਂ, ਮੋਟਰਸਾਈਕਲ 'ਤੇ ਚੱਲ ਫਿਰ।
ਹਾਂ, ਮੋਟਰਸਾਈਕਲ ਤੇ ਚੱਲਦੇ ਹਾਂ।